ਫਾਜ਼ਿਲਕਾ ਦੇ ਪਿੰਡ ਬਕੈਨਵਾਲਾ ਵਿੱਚ ਹਵਸ 'ਚ ਅੰਨੇ ਆਰੋਪੀ ਵੱਲੋਂ ਇੱਕ ਪ੍ਰਵਾਸੀ ਮਜ਼ਦੂਰ ਦੀ ਤੇਰਾਂ ਸਾਲਾ ਮੰਦਬੁੱਧੀ ਲੜਕੀ ਨਾਲ ਜ਼ਬਰਦਸਤੀ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਪੀੜਤ ਲੜਕੀ ਦੀ ਮਾਂ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਕਿੰਨੂਆਂ ਦੇ ਬਾਗ ਵਿੱਚ ਕੰਮ ਕਰਨ ਗਈ ਸੀ ਤਾਂ ਉਸ ਦੀ ਲੜਕੀ ਘਰ ਵਿੱਚ ਇਕੱਲੀ ਸੀ। ਇਸੇ ਦਾ ਫਾਇਦਾ ਚੁੱਕਦੇ ਹੋਏ ਆਰੋਪੀ ਘਰ ਵਿੱਚ ਦਾਖਲ ਹੋਇਆ ਤੇ ਉਸ ਦੀ ਲੜਕੀ ਦੇ ਦੋਵੇਂ ਪੈਰ ਬੰਨ੍ਹ ਕੇ ਉਸ ਨਾਲ ਬਲਾਤਕਾਰ ਕਰ ਰਿਹਾ ਸੀ। ਜਦੋਂ ਉਹ ਅਚਾਨਕ ਪਾਣੀ ਪੀਣ ਘਰ ਆਈ ਤੇ ਉੱਥੇ ਦਾ ਮਾਹੌਲ ਦੇਖ ਕੇ ਉਸਨੇ ਰੌਲਾ ਪਾਇਆ, ਜਿਸ ਤੇ ਆਰੋਪੀ ਮੌਕੇ ਤੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਨੇ ਆਰੋਪੀ ਖਿਲਾਫ ਧਾਰਾ ਤਿੰਨ ਸੌ ਛਿਹੱਤਰ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
काम कर रहे थे, आ गए, मौका पकड़ लिया हमने तो काम कर रहे थे। जब हमने चिल्लाने तो भाग गया। तो ले में छोरी में नंगी बिल्कुल पड़ी थी, भीतर मंजी डारे थे। हाँ, कपड़े वपड़े सब फाड़ रखे सब वही। हाँ, और हाथ बांधे रखे थे पीछे को।
ਇਹ ਮੇਰੇ ਫਾਰਮ ਵਿੱਚ ਕੰਮ ਕਰਦੇ ਸੀ ਤੇ ਇਹਨੇ ਕੁੜੀ ਘਰੇ ਸੀ, ਦੋਨੇ ਜੀ ਆਪਦੇ ਖੇਤ 'ਚ ਕੰਮ ਕਰ ਰਹੇ ਸੀ ਤੇ ਨਾਲ ਗੁਆਂਢੀ ਦਾ ਗੁਆਂਢੀਆਂ ਦਾ ਇੱਕ ਮੁੰਡਾ ਤੇ ਉਹ ਇਹਨਾਂ ਦੇ ਘਰੇ ਆਏ ਜੀ, ਕੁੜੀ ਇਕੱਲੀ ਸੀ। ਉਹਨੇ ਜੀ ਗੰਦੀ ਹਰਕਤ ਕੀਤੀ ਇਹਦੀ ਕੁੜੀ ਨਾਲ ਤੇ ਬਲਾਤਕਾਰ ਵੀ ਕੀਤਾ। ਮੁੜ ਕੇ ਮੌਕੇ ਤੇ ਆਉਣ ਤੇ ਇਹਦੀ ਮੰਮੀ ਨੇ ਫੜ ਲਿਆ ਉੱਤੋਂ ਤੇ ਮੁੜ ਕੇ ਮੈਨੂੰ ਸੂਚਿਤ ਕੀਤਾ। ਮੈਂ ਜਦੋਂ ਤਾਈਂ ਆਇਆ ਉਹਨੇ ਤਾਈਂ ਫਿਰ ਪੁਲਿਸ ਕਾਰਵਾਈ ਕੀਤੀ, ਇਹਨਾਂ ਨੂੰ ਹਸਪੀਟਲ 'ਚ ਲੈ ਕੇ ਆਏ ਆ ਤੇ ਹੁਣ ਸਰਕਾਰ ਤਰਫੋਂ ਮੰਗ ਕਰਦੇ ਆ ਇਹਨਾਂ ਨੂੰ ਇਨਸਾਫ ਮਿਲੇ। ਮੁੰਡਾ ਇਕੱਲਾ ਹੀ ਦੱਸਦੀ ਹੈ ਜੀ ਕੁੜੀ ਦਾ। ਹੁਣ ਕੁੜੀ ਬੇਹੋਸ਼ ਹੋ ਗਈ ਸੀ ਉੱਥੇ, ਫਿਰ ਚੱਕ ਕੇ ਲਿਆਂਦੀ ਤੇ ਮੁੰਡਾ ਹੈਗਾ ਚਾਲੀ ਪੰਤਾਲੀ ਸਾਲਾਂ ਦਾ ਤੇ ਉਹਨੇ ਗਲਤ ਕੰਮ ਕੀਤਾ ਜੀ। ਉਹਨੂੰ ਜਲਦੀ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਨਾਂ ਨੂੰ ਇਨਸਾਫ ਮਿਲੇ।
ਕੰਪਲੇਂਟ ਰਿਸੀਵ ਹੋਈ ਸੀ ਥਾਣੇ ਦੇ ਵਿੱਚ, ਅ, ਲੜਕੀ ਅਰਚਨਾ ਰਾਣੀ ਹੈਗੀ ਜੀ, ਬਾਰਾਂ ਤੇਰਾਂ ਸਾਲ ਦੀ ਲੜਕੀ ਸੀਗੀ। ਉਹਦੀ ਮਾਤਾ ਵੱਲੋਂ ਅ, ਸਾਨੂੰ ਦਰਖਾਸਤ ਰਿਸੀਵ ਹੋਈ ਸੀ ਵੀ ਸਾ ਮੇਰੀ ਲੜਕੀ ਨਾਲ ਆ ਮੁੰਡੇ ਨੇ ਰੇਪ ਕੀਤਾ ਜੀ। ਉਹਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਜਸਪਾਲ ਸਿੰਘ ਉਰਫ ਪਾਲਾ ਪੁੱਤਰ ਦਲੀਪ ਸਿੰਘ ਵਾਸੀ ਬਕੈਰਵਾਲਾ ਦੇ ਖਿਲਾਫ under section three seventy six I P C and section four of POCSO Act ਦੇ ਅਧੀਨ ਪਰਚਾ ਰਜਿਸਟਰ ਕੀਤਾ ਗਿਆ। ਉਹਦੀ ਛਾਪੇਮਾਰੀ ਕੀਤੀ ਜਾ ਰਹੀ ਹੈ, ਜਲਦੀ ਦੋਸ਼ੀ ਗ੍ਰਿਫਤਾਰ ਕੀਤਾ ਜਾਵੇਗਾ। ਥੋੜ੍ਹਾ ਹੀ ਨਾਰਮਲ ਨਾਲੋਂ ਥੋੜ੍ਹੀ ਜਿਹੀ ਘੱਟ ਹੈਗੀ, ਜਿੱਦਾਂ ਆਮ ਬੱਚੇ ਹੁੰਦੇ ਆ ਉਹਦੇ ਨਾਲੋਂ ਥੋੜ੍ਹੀ ਜਿਹੀ ਘੱਟ ਹੈ, ਥੋੜ੍ਹੀ ਮੰਦਬੁੱਧੀ ਆਪਾਂ ਕਹਿ ਸਕਦੇ ਹਾਂ।
ਫਾਜ਼ਿਲਕਾ ਤੋਂ ਬਿਊਰੋ ਰਿਪੋਰਟ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.